ਤੇ ਤਾਲੇ ਲੱਗੇ ਹੋਏ ਆ, ਉੱਪਰੋਂ ਸੀਲਾਂ ਲੱਗੀਆਂ ਹੋਈਆਂ, ਅੰਦਰ ਆਈਟੀਬੀਪੀ ਦਾ ਪਹਿਰਾ ਹੈਗਾ, ਬਾਹਰ ਸੈਕਿੰਡ ਸਰਕਲ punjab police ਦਾ ਹੈਗਾ, ਐਸਡੀਐਮ ਉੱਥੇ ਸਾਰੇ ਬੈਠੇ ਹੋਏ ਨੇ। ਸੋ ਮੈਨੂੰ ਤਸੱਲੀ ਬਖਸ਼ ਮੈਨੂੰ ਪ੍ਰਬੰਧ ਲੱਗੇ ਨੇ ਜੀ। ਸਿਰਫ ਕਾਊਂਟਿੰਗ ਦੌਰਾਨ ਬਹੁਤ ਵਾਰ ਹੋਇਆ ਕਿ ਜਦੋਂ ਥੋੜੀ ਜਿਹੀ ਕਾਊਂਟਿੰਗ ਰਹਿ ਗਈ, ਇਲੈਕਟ ਇੱਕ ਨੂੰ ਡਿਕਲੇਅਰ ਕਰ ਦਿੰਦੇ ਆ ਸਿਲੈਕਟ ਹੋ ਗਿਆ ਸਿਲੈਕਟ, ਉਸ ਵੇਲੇ ਇੰਨਾ ਇੰਨਾ ਰੌਲਾ ਪੈ ਜਾਂਦਾ ਕਿ ਦੂਜੇ ਬੰਦੇ ਨੂੰ ਗੱਲ ਕਰਨ ਦਾ ਟਾਈਮ ਹੀ ਨਹੀਂ ਮਿਲਦਾ। ਇਸ ਕਰਕੇ ਜੇ ਸਾਡੇ ਕਾਊਂਟਿੰਗ ਏਜੰਟ ਸਾਡੇ ਸਤਰਕ ਨੇ, ਚੇਤਨ ਨੇ, ਉਹਨਾਂ ਨੂੰ ਪਤਾ ਕਿ ਭਾਜਪਾ ਕੀ ਕੁਝ ਕਰ ਸਕਦੀ ਹੈ, ਤਾਂ ਉਹ ਇਸ ਵੱਲ ਤੋਂ ਚੌਕਸ ਰਹਿਣਗੇ, ਇਹ ਇਹ ਵਾਪਰਨ ਨਹੀਂ ਦੇਣਗੇ।
ਤੁਸੀਂ ਤੁਸੀਂ ਸਰ ਕਹਿ ਰਹੇ ਹੋ ਦੋ ਸੌ ਪਚਾਨਵੇਂ ਸੀਟਾਂ ਆਉਣਗੀਆਂ,
ਤੁਸੀਂ ਆਪਣੇ ਕਾਊਂਟ
ਹਾਂਜੀ,
ਇਹ ਇਹਦਾ ਮਤਲਬ ਈਵੀਐਮ ਠੀਕ ਹੈ?
ਨਹੀਂ, ਸਾਡੀ ਸਾਡੀ ਅਸੀਂ ਇਹ ਮੰਨ ਕੇ ਚੱਲਦੇ ਕਿ ਈਵੀਐਮ ਠੀਕ ਹੋਊਗੀ, ਈਵੀਐਮ ਠੀਕ ਕੰਮ ਕਰਨਾ ਚਾਹੀਦਾ। ਜੇ ਈਵੀਐਮ ਹੇਰਾਫੇਰੀ ਕਰੀ ਫਿਰ ਤਾਂ ਚਾਹੇ ਭਾਜਪਾ ਪੰਜ ਸੌ ਸਾਢੇ ਚਾਰ ਸੌ ਲੈ ਜਾਵੇ। ਅਸੀਂ ਮੰਨ ਕੇ ਚੱਲਦੇ ਹਾਂ ਕਿ ਈਵੀਐਮ ਆਪਣਾ ਕੰਮ ਠੀਕ ਕਰੂਗੀ ਤੇ ਈਵੀਐਮ 'ਚ ਨਹੀਂ ਅਜੇ ਹੇਰਾਫੇਰੀ ਹੈਗੀ ਹੈ। ਤੇ ਹਾਲਾਂਕਿ ਸ਼ੰਕੇ ਬਹੁਤ ਨੇ, ਪਰ ਸਾਡੇ ਕੋਲ ਇਸ ਗੱਲ ਦਾ ਕੋਈ ਪੱਕਾ ਸਬੂਤ ਨਹੀਂ ਹੈਗਾ ਕਿ ਹਾਲਾਂਕਿ ਈਵੀਐਮ ਸਾਰੀ ਦੁਨੀਆ ਕਹਿੰਦੀ ਹੈ ਈਵੀਐਮ ਮੈਨੀਪੂਲੇਟ ਹੋ ਸਕਦੀ ਹੈ, ਇਹ ਵੀ ਇੱਕ ਇਲੈਕਟ੍ਰੋਨਿਕ ਮਸ਼ੀਨ ਹੈਗੀ ਹੈ, ਇਹ ਮੈਨੀਪੂਲੇਟ ਹੋ ਸਕਦੀ ਹੈਗੀ ਹੈ, ਪਰ ਸਾਡੇ ਕੋਲ ਪੱਕਾ ਪ੍ਰੂਫ ਨਾ ਹੋਣ ਕਰਕੇ ਔਰ ਸੁਪਰੀਮ ਕੋਰਟ ਵੱਲੋਂ ਇਸ ਦਾ ਨਿਬੇੜਾ ਹੋਣ ਤੋਂ ਬਾਅਦ ਕਿ ਈਵੀਐਮ ਤੇ ਕੋਈ ਹੁਣ ਸਵਾਲ ਨਹੀਂ ਖੜਾ ਹੋ ਸਕਦਾ ਇਸ ਸਟੇਜ ਤੇ, ਔਰ ਇਹ ਈਵੀਐਮ ਹੀ ਚੋਣਾਂ ਕਰਾਊਗੀ, ਸਾਡੇ ਕੋਲ ਕੋਈ ਰਸਤਾ ਨਹੀਂ ਹੈ ਕਿ ਅਸੀਂ ਈਵੀਐਮ ਤੇ ਭਰੋਸਾ ਕਰੀਏ।
ਵਿਦੇਸ਼ੀ ਵਿਦੇਸ਼ੀ ਸ਼ੱਕ ਹੋ ਸਕਦਾ ਈਵੀਐਮ ਦੇ ਉੱਪਰ, ਤੁਸੀਂ ਕਹਿੰਦੇ ਹੋ ਅੱਜ ਕੱਲ੍ਹ ਵਿਦੇਸ਼ੀ ਤਾਕਤ ਹੋ ਸਕਦੀ ਹੈ।
ਨਹੀਂ, ਦੇਖੋ, ਵਿਦੇਸ਼ੀ ਤਾਕਤ ਹਮੇਸ਼ਾ ਹੀ ਕਿਸੇ ਨਾ ਕਿਸੇ ਮੁਲਕ ਵਿੱਚ, ਈਵਨ ਅਮਰੀਕਾ ਤੱਕ ਜਿਹੜੀਆਂ ਚੋਣਾਂ 'ਚ ਪੈਸਾ ਰੂਸ ਦਾ ਲੱਗਦਾ ਰਿਹਾ, ਚੀਨ ਦਾ ਲੱਗਦਾ ਰਿਹਾ। ਇਹ ਵਿਦੇਸ਼ਾਂ ਵਿੱਚ ਇੰਟਰਸਟ ਹੁੰਦਾ ਹਰ ਵਿਦੇਸ਼ੀ ਤਾਕਤ ਦਾ, ਹਰ ਹਰ ਵਿਦੇਸ਼ੀ ਤਾਕਤ ਦਾ ਹਮੇਸ਼ਾ ਇੰਟਰਸਟ ਵੀ ਹੁੰਦਾ, ਉਹਦਾ ਉਹਦਾ ਹੱਥ ਵੀ ਹੁੰਦਾ ਹੈਗਾ। ਇੱਥੇ ਕੰਕਰੀਟ ਠੋਸ ਰੂਪ 'ਚ ਕਹਿਣਾ ਕਿ ਇੱਥੇ ਫਲਾਨੀ ਵਿਦੇਸ਼ੀ ਤਾਕਤ ਦਾ ਹੱਥ ਹੈ, ਮੈਂ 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 ਕਹਿਣ ਨੂੰ ਤਿਆਰ ਨਹੀਂ ਹੈਗਾ। ਇੰਨਾ ਪਤਾ ਕਿ ਭਾਜਪਾ ਸੱਤਾ 'ਚ ਬਣੇ ਰਹਿਣ ਵਾਸਤੇ ਕੁਝ ਵੀ ਕਰ ਸਕਦੀ ਹੈ। ਜਿਹੜੀ ਚੰਡੀਗੜ੍ਹ ਦੀਆਂ ਛੱਤੀ ਵੋਟਾਂ 'ਚ ਅੱਠਾਂ ਵੋਟਾਂ ਦੀ ਹੇਰਾਫੇਰੀ ਕਰ ਸਕਦੀ ਦਿਨ ਦਿਹਾੜੇ, ਉਸ ਪਾਰਟੀ ਕੋਲ ਕੁਝ ਵੀ ਉਮੀਦ ਕੀਤੀ ਜਾ ਸਕਦੀ ਹੈ। ਨਹੀਂ, ਚੋਣ ਕਮਿਸ਼ਨ ਹੈ ਕਿ ਜੋ ਮੋਦੀ ਸਾਹਿਬ ਨੇ, ਜੋ ਇਹਨਾਂ ਨੇ ਪ੍ਰਚਾਰ ਕੀ ਪ੍ਰਚਾਰ ਦੌਰਾਨ ਜਿਹੜੀ ਸ਼ਬਦਾਵਲੀ ਵਰਤੀ ਹੈ ਮੁਸਲਿਮ ਭਾਈਚਾਰੇ ਦੇ ਖਿਲਾਫ ਔਰ ਕਾਂਗਰਸ ਦੇ ਖਿਲਾਫ ਕਿ ਇਹ ਮੁਸਲਿਮ ਲੀਗ ਦਾ ਮੈਨੀਫੈਸਟੋ ਹੈਗਾ, ਇਹ ਤੁਹਾਡੀਆਂ ਮੈਸਾਂ ਵੇਚ ਦੇਣਗੇ, ਇੱਕ ਇੱਕ ਮੈਸ ਖੋਲ ਖੋਲ ਕੇ ਲੈ ਜਾਣਗੇ, ਤੁਹਾਡਾ ਮੰਗਲ ਸੂਤਰ ਲੈ ਜਾਣਗੇ ਔਰ ਸਾਰਾ ਧਨ ਜਿਹੜਾ ਹੈਗਾ ਇਹ ਮੁਸਲਮਾਨਾਂ ਨੂੰ ਵੰਡ ਦੇਣਗੇ ਜਿਹਨਾਂ ਦੇ ਬਹੁਤੇ ਬੱਚੇ ਹੁੰਦੇ। ਮਤਲਬ ਕੀ ਹੈ, ਘਰ ਬਹੁਤੇ ਬੱਚੇ ਦਾ ਪਤਾ ਹੀ ਭਾ, ਕਦੀ ਕਹਿੰਦੇ ਪਹਿਰਾਵੇ ਸੇ ਪਛਾਣੇ ਜਾਂਦੇ ਹੈ, ਕਦੀ ਕਹਿੰਦੇ ਬਹੁਤੇ ਬਹੁਤੇ ਬੱਚੇ, ਭਾਵੇਂ ਮੁਸਲਿਮ ਕਮਿਊਨਿਟੀ ਦੇ ਜਿਹੜੇ ਇੰਨੇ ਰੇਸ਼ੀਅਲ, ਇੰਨੇ ਰਿਲੀਜੀਅਸ ਰਿਮਾਰਕ ਕੀਤੇ ਹੈਗੇ, ਇਲੈਕਸ਼ਨ ਕਮਿਸ਼ਨ ਸ਼ਿਕਾਇਤਾਂ ਕੀਤੀਆਂ ਗਈਆਂ, ਇੱਕ ਵੀ ਵਾਰਨਿੰਗ ਮੋਦੀ ਸਾਹਿਬ ਨੂੰ ਨਹੀਂ ਦਿੱਤੀ ਗਈ, ਜਦਕਿ ਦੂਜਿਆਂ ਨੂੰ ਇੱਕ ਤੋਂ ਬਾਅਦ ਦੂਜੀ ਵਾਰਨਿੰਗ ਦੇ ਦਿੱਤੀ ਜਾਂਦੀ ਹੈ। ਸੋ ਇਸ ਤੋਂ
ਤੁਹਾਨੂੰ ਵਾਰਨਿੰਗ ਕਾਂਗਰਸ ਨੂੰ ਵੀ ਦਿੱਤੀ ਸੀ, ਭਾਜਪਾ ਨੂੰ ਵੀ ਦਿੱਤੀ ਸੀ ਕਿ ਜਾਤੀਵਾਦ, ਧਰਮਵਾਦ ਤੇ ਜਿਹੜੀ ਰਾਜਨੀਤੀ ਨਾ ਕਰੋ, ਇਹ ਜੋ ਤੁਹਾਡੇ ਜਾਣਕਾਰੀ।
ਅਸੀਂ ਅਸੀਂ ਜਾਤੀਵਾਦ ਦੇ ਕੋਈ ਰਾਜਨੀਤੀ ਕਰਦੇ ਨਾ ਧਰਮਵਾਦ ਤੇ ਕਰਦੇ, ਧਰਮ ਨਾਂ ਤੇ, ਮੰਦਰ ਦੇ ਨਾਂ ਤੇ, ਔਰ ਔਰ ਇਹ ਕਹਿਣਾ ਕਿ ਹਨੂਮਾਨ ਦੇ ਨਾਂ ਤੇ ਜੈ ਹਨੂਮਾਨ ਕਹਿ ਕੇ ਵੋਟਾਂ ਮੰਗਣੀਆਂ, ਇਹ ਮੰਦਰ ਦੇ ਨਾਂ ਤੇ ਵੋਟਾਂ ਮੰਗਣੀਆਂ। ਪਰ ਕਾਂਗਰਸ ਕਦੀ ਮੰਦਰ ਦੇ ਨਾਂ ਤੇ, ਕਦੀ ਗੁਰਦੁਆਰੇ ਦੇ ਨਾਂ ਤੇ, ਕਦੀ ਧਰਮ ਦੇ ਨਾਂ ਤੇ ਵੋਟਾਂ ਕਦੀ ਨਹੀਂ ਮੰਗਦੀ। ਇਹ ਜ਼ਰੂਰ ਕਦੀ ਜਿਹੜੇ ਪਸਮਾਨਦਾ ਲੋਕ ਹੈਗੇ, ਚਾਹੇ ਉਹ ਘੱਟ ਗਿਣਤੀ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈਗਾ, ਸਭ ਦਾ ਫਾਇਦਾ ਫਾਇਦਾ ਹੋਣਾ ਚਾਹੀਦਾ। ਕਾਂਗਰਸ ਦਾ ਚੋਣ ਮੂਲ ਪੱਤਰ ਵੀ ਇਹੀ ਕਹਿੰਦਾ ਕਿ ਪਸਮਾਨਦਾ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ। ਉਹ ਕੁਦਰਤੀ ਗੱਲ ਹੈ, ਮੁਸਲਮਾਨ ਵੀ ਪਸਮਾਨਦਾ ਹੈਗਾ, ਹਿੰਦੂ ਵੀ ਪਸਮਾਨਦਾ ਹੈਗੇ।
ਡਾਕਟਰ ਸਾਹਿਬ, ਰੌਲਾ
ਚੱਲ ਰਿਹਾ।
ਦੇਖੋ ਜੀ, ਪੈਸੇ ਵੰਡਣ ਦਾ ਰੌਲਾ ਬਹੁਤ ਹੈ, ਸਾਨੂੰ ਵੀ ਟੈਲੀਫੋਨ ਬਹੁਤ ਆਉਂਦੇ, ਪਰ ਕਿਉਂਕਿ ਮੇਰੇ ਕੋਲ ਸਬੂਤ ਕੋਈ ਨਹੀਂ, ਮੈਂ ਇਸ ਇਹਨੂੰ ਅਥੈਂਟੀਕੇਟ ਨਹੀਂ ਕਰਦਾ। ਮੈਂ ਇਹਦਾ ਮੈਂ ਮੈਂ ਇਹਨੂੰ ਮਤਲਬ ਇਹਨੂੰ ਠੋਸ ਰੂਪ ਨਹੀਂ ਦਿੰਦਾ ਆਪਣੀ ਸ਼ਿਕਾਇਤ ਵਿੱਚ, ਜਾਂ ਨਾ ਅਸੀਂ ਇਹਨੂੰ। ਇਹ ਵੀ ਇਹ ਵੀ ਸਮਾਣੇ ਇਹਨਾਂ ਨੇ ਇੱਕ ਇੱਕ ਮੰਦਰ ਦਾ ਪ੍ਰਸ਼ਾਦ ਅਯੋਧਿਆ ਤੋਂ ਆਇਆ ਹੋਇਆ ਪਰਸੋਂ ਸਮਾਣੇ ਵੰਡਿਆ, ਘਰ ਘਰ ਵੰਡਿਆ। ਇਹ ਵੀ ਇਹ ਵੀ ਧਰਮ ਨੂੰ ਵਰਤਣ ਵਾਲੀ ਗੱਲ ਹੈਗੀ ਹੈ ਵੋਟਾਂ ਵਾਸਤੇ ਕਿ ਮੰਦਰ ਪ੍ਰਸਾਦ ਹੋਰ ਚੀਜ਼ ਹੈ, ਵੋਟਾਂ ਮੰਗਣੀਆਂ ਹੋਰ ਗੱਲ ਹੈਗੀ ਆ। ਉਹਨੂੰ ਦੋਹਾਂ ਨੂੰ ਜੋੜ ਕੇ ਮੰਗਣਾ, ਇਹ ਵੀ ਜਿਹੜੀ model model code of conduct ਹੈ ਉਹਦੀ।
Subscribe to One India channel and never miss an update.